ਠੀਕ ਆ ਜੀ, ਠੀਕ ਆ, ਠੀਕ ਆ ਜੀ।
ਸਹੀ ਗੱਲ।
ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ।
ਇਹ ਇਹ ਕੁੜੀ ਹੈ ਜੀ, ਇਹ ਬੈਠੀ ਹੈ ਜਿਹੜੀ ਇਹ ਜਨਾਨੀ ਹੈ, ਇਹ ਦੋ ਹੀ ਬੱਚੇ ਹੈ ਜੀ।
ਇਹਨੂੰ ਦਿਖਦਾ ਘੱਟ ਦਿਖਦਾ ਜੀ, ਮਾੜਾ ਮੋਟਾ
ਅੱਛਾ, ਇਹਨੂੰ ਬੀਬੀ ਨੂੰ ਦੀਦਾ ਨਹੀਂ
ਹਾਂਜੀ, ਖੜਾ
ਊਂ ਬਸ।
ਵਿਚਾਰੀ ਨੂੰ।
ਹੋ ਬੇਟੇ, ਖੜੇ ਹੋਈ, ਤੂੰ ਵੀ ਖੜੀ ਹੋ ਬੇਟੇ।
ਅੱਛਾ, ਕੋਈ ਨਹੀਂ, ਕੋਈ ਨਹੀਂ, ਬਹਿ ਜਾ।
ਇਹ ਜਵਾਕ ਨਾਲ ਹਾਂ,
ਠੀਕ ਆ ਜੀ, ਬਹਿ ਜਾ, ਬਹਿ ਜਾ। ਅੱਛਾ, ਪੜ੍ਹਦੇ ਨੇ ਬੱਚੇ?
ਇਹ ਬੱਚੇ ਹੈ ਜੀ।
ਹਾਂਜੀ ਭਾਬੀ।
ਅੱਛਾ
ਇਹ ਸਰਕਾਰੀ ਸਕੂਲ ਚ ਪੜ੍ਹਦੇ ਨੇ
ਇਹ ਬੱਚੇ।
ਅੱਛਾ, ਇਹਨੂੰ ਦੀਨਾ ਘੱਟ ਹੈ ਵਿਚਾਰੀ ਨੂੰ।
ਜੀ।
ਹੈ
ਹਾਂਜੀ ਹਾਂਜੀ, ਮਾਮੂਲੀ ਤੇ
ਹਾਂਜੀ ਹਾਂਜੀ, ਦਿਖਦਾ ਹੀ ਨਾ, ਇਹ ਮਾਤਰਾ ਜੀ ਹਾਂ, ਨਾ ਮਾਤਰ ਹੀ ਹੈ।
ਹੈ
ਹਾਂਜੀ ਹਾਂਜੀ।
ਮਾਮੂਲੀ ਜਿਹਾ ਹੀ ਹੈ, ਉੱਨੀ ਇੱਕੀ ਜਿਹਾ ਬਸ ਪਛਾਣ ਜਿਹਾ।
ਕਿੰਨਾ ਕੁ ਦੀਂਦਾ ਤੁਹਾਨੂੰ?
ਮਾੜਾ ਮੋਟਾ ਹੀ ਦਿਖੇ।
ਅੱਛਾ, ਕੋਈ ਨਹੀਂ,
ਸਾਹਿਬ
ਤੇ ਇਹ
ਕਰਕੇ ਦੇਣੇ।
ਦਿਸਦੇ ਨੇ ਬਾਈ ਤੈਨੂੰ ਖੜੇ?
ਨਾ, ਸਾਫ ਮੂੰਹ ਨਹੀਂ ਦਿਖਦਾ।
ਮੈਂ ਦੇਖਦਾ ਨਹੀਂ ਤੈਨੂੰ। ਅੱਛਾ,
ਹੂੰ। ਇਹ ਘਰ ਵਾਲਾ ਦੀ
ਚਲੀ ਤਾਂ ਉਹ
ਇਹ ਇਹ ਬਾਪ ਹੈ ਜੀ।
ਉਹ ਬਸ ਇਹਨੂੰ ਛੱਡ ਛੁੱਡ ਕੇ ਭੱਗ ਗਿਆ ਜੀ ਇਹਨੂੰ।
ਛੱਡ ਗਿਆ ਹੈ ਨਾ।
ਹਾਂਜੀ, ਇਹ ਬਾਪ ਹੈ ਜੀ ਇੱਧਰ, ਇਹ ਬਾਪ।
ਇਹ ਡੈਡੀ ਹੈ ਬਸ ਇਕੱਲਾ ਹੀ ਇਹਨਾਂ ਦੇ।
ਅੱਛਾ, ਬਾਪੂ ਜੀ ਬੈਠੋ, ਬਾਪੂ ਜੀ ਬੈਠੋ।
ਹਾਂਜੀ ਹਾਂ, ਬਹਿ ਜਾ ਤਾਈ ਜੀ। ਇਹ ਤਾਂ ਵਿਚਾਰੇ ਇਹਨਾਂ ਦੇ ਘਰੇ ਗਮੰਡੀਆਂ ਦੇ ਰਾਤ ਕੱਟੀ ਹੈ ਜੀ,
ਤੁਹਾਡੀ ਸਿਹਤ ਠੀਕ ਰਹਿੰਦੀ ਹੈ?
ਠੀਕ ਹੈ ਜੀ।
ਅੱਛਾ, ਹੈ
ਗਮੰਡੀਆਂ ਦੇ ਰਾਤ ਕੱਟੀ ਵਿਚਾਰੇ ਨੇ, ਕਈ ਦਿਨ ਤਾਂ ਪੰਜ ਚਾਰ ਦਿਨ ਇਹਨਾਂ ਦੇ ਰਹੇ ਨੇ।
ਹੋਰ ਇਹਨਾਂ ਦਾ ਕੱਟੀ ਹੈ। ਛੱਤ ਛੱਤ ਦੇਖੋ ਜੀ।
ਇਹ ਤਾਂ ਬਹੁਤਾ ਬੁਰਾ ਹਾਲ ਹੈ ਜੀ।
ਦੇਖੋ, ਜਿਉਂ ਤੋਂ ਝੂਠ ਬੋਲਣਾ ਹੀ ਮਾੜਾ ਹੈ।
ਨਹੀਂ ਨਹੀਂ ਤਾਂ ਚੱਲਦਾ। ਐ ਕਰੋ ਤੁਸੀਂ ਨਾ, ਜਿੰਨਾ ਇਹਦਾ ਬਣਾ ਲਓ, ਇਹ ਉਹ ਤੁਹਾਨੂੰ ਅ, ਭਿਜਵਾ ਦਿੰਦੇ ਆ ਜਿੰਨਾ ਵੀ ਕੋਈ ਉਹ ਚਾਹੀਦਾ ਇਹਦੇ ਵਾਸਤੇ, ਬਜਰੀ, ਸੀਮੈਂਟ, ਇੱਟਾਂ, ਸਰੀਆ, ਜੋ ਕੁਝ ਚਾਹੀਦਾ। ਇੱਕ ਵਾਰ ਚੰਗਾ ਪੂਰਾ ਲੈਂਟਰ ਪਾ ਦਿਓ, ਠੀਕ ਹੈ?
ਠੀਕ ਹੈ ਜੀ।
ਇਹ ਇੱਕ ਤੇ ਸਰ ਇਹ ਨਾਲ ਹੀ ਪਵਾ ਦਿਓ ਇਹਦਾ ਵੀ ਜੀ,
ਚਲੋ ਵਿਚਾਰੀ ਦਾ
ਹਾਂ, ਆ ਵੀ ਕਰਾ ਦਿਓ ਜੀ।
ਇੱਧਰਲਾ ਵੀ। ਇਹਦੇ ਨਾਲ ਹੋਣਾ ਨਹੀਂ ਕੁਛ, ਇਹ ਵੀ ਇਹ ਥੋੜਾ ਜਿਹਾ ਉੱਪਰ ਚੱਕ ਦਾਂਗੇ ਜੀ
ਹਾਂ, ਥੋੜਾ
ਇੱਧਰ ਫਿਰ ਐਂ ਕਰ ਲਿਓ, ਦੂਜਾ ਇੱਕ ਇੱਕ ਪਾਸੇ ਲੈਂਟਰ ਪਵਾ ਲਓ, ਇੱਕ ਪਾਸੇ ਦੂਜਾ ਕਰ ਲਓ, ਦੋਨੇ ਚੀਜ਼ਾਂ ਨੂੰ ਨਾ ਕਰਾ ਕੇ, ਤਾਂ ਕਿ ਇੱਕ ਤਾਂ ਪੱਕਾ ਪਰਮਨੈਂਟ ਹੋ ਜੇ।
ਇਹਦੇ ਬਰਾਬਰ ਹੈ। ਹਾਂਜੀ ਹਾਂ, ਹਾਂਜੀ ਹਾਂਜੀ।
ਜਾਂ ਇਹਨੂੰ ਇਹਨੂੰ ਇਹ ਕਹੋਗੇ ਵੱਡਾ ਇੱਧਰ ਜ਼ਿਆਦਾ, ਇੱਧਰ ਇੱਧਰ ਦੂਜਾ ਕਰਾ ਲਓ,
ਇੱਕ ਲ- ਨਾ ਲੈਟਰਿੰਗ ਬਾਥਰੂਮ ਹੈਗੇ ਇਹਦੇ ਕੋਲੇ ਜੀ, ਉਹ ਵੀ ਹੈ ਨਹੀਂ ਜੀ।
ਲੈਟਰਨ ਬਾਥਰੂਮ ਬਹੁਤ।
ਲੈਟਰਿਨ ਬਾਥਰੂਮ ਬਣਾ ਲਓ ਤੇ ਇੱਕ ਤੇ ਲੈਂਟਰ ਪਵਾ ਲਓ।
ਹਾਂਜੀ ਹਾਂਜੀ ਹਾਂ ਹਾਂ ਇੱਕ ਲੈਟਰਿੰਗ ਬਾਥਰੂਮ ਤੇ ਇੱਕ ਦੇ ਇਹਦੇ ਲੈਂਟਰ ਪੱਕਾ ਹੋ ਜਾਊਗਾ ਜੀ।
ਦੋਨੇ ਕੰਮ ਤੁਹਾਨੂੰ ਮੈਂ ਕਰਾ ਦੇਣਾ, ਜਿੰਨਾ ਵੀ ਖਰਚਾ ਆਊਗਾ। ਹਾਂ
ਹਾਂ ਜੀ,
ਹੈ ਜੀ, ਇਹਦੇ ਫਿਲਹਾਲ ਇਹਨੂੰ।
ਹਾਂ, ਇਹ- ਇਹਦੇ ਤੇ ਪਮਾ ਸ਼ੈੱਡ ਉਧਰ ਪਾ ਲਿਓ ਸ਼ਿਫਟ ਕਰਕੇ, ਠੀਕ ਹੈ ਨਾ?
ਹਾਂਜੀ ਹਾਂਜੀ ਹਾਂਜੀ, ਠੀਕ ਹੈ।
ਹਾਂ, ਕਰਾ ਦਿੰਦੇ।
ਹੂੰ।
ਟੀਟੂ, ਜਿੰਨਾ ਤੁਹਾਨੂੰ ਅਹ, ਇਹਦਾ ਬਣਾ ਕੇ ਨਾ, ਜਿੰਨਾ ਵੀ ਸਮਾਨ ਚਾਹੀਦਾ ਹੈਗਾ, ਇੱਟਾਂ, ਬਜਰੀ,
ਠੀਕ ਹੈ ਜੀ।
ਹਾਂਜੀ,
ਸੀਮੈਂਟ, ਜੋ ਵੀ ਕੁਝ ਤੁਹਾਨੂੰ ਚਾਹੀਦਾ, ਤੁਹਾਨੂੰ ਪਹੁੰਚਦਾ ਕਰ।
ਉਹ ਤਾਂ ਮੈਂ ਮਿਸਤਰੀ ਨੂੰ ਲਿਆਉਂਗਾ ਉਰੇ ਜੀ, ਉਰੇ ਉਦੋਂ ਐਸਟੀਮੇਟ ਲਵਾ ਕੇ ਜੀ ਤੁਹਾਨੂੰ ਦੱਸ ਦਿੰਦਾ ਜੀ, ਲਿਖ ਕੇ ਦੇ ਦਾਂ ਵੀ ਇਹ ਕੁਛ ਹੈ ਜੀ।
ਹਾਂ, ਬਸ ਠੀਕ ਹੈ। ਹਾਂ, ਭੇਜ ਦਿਓ, ਤੁਹਾਨੂੰ ਅ, ਪਹੁੰਚਦਾ ਕਰ ਦਾਂਗੇ ਸਾਰਾ।
ਹਾਂਜੀ ਹਾਂਜੀ।
ਕੋਈ ਨਹੀਂ, ਹੋਰ ਵੀ ਇਹਨਾਂ ਲੈਟਰਿਨ ਦਾ ਵੀ ਕਰ ਲਿਓ ਨਾਲ ਹੀ ਵਿਚਾਰੀ ਦਾ।
ਹਾਂ,
ਹਾਂ ਜੀ, ਕਰੋ ਜੀ,
ਹਾਂਜੀ,
ਲੈਟਰਿੰਗ ਬਾਥਰੂਮ ਤਾਂ ਚਾਹੀਦੇ ਨਹੀਂ ਵਿਚਾਰੇ ਨੂੰ, ਔਖਾ ਬਹੁਤ ਹੈ ਜੀ।
ਬਹੁਤ ਔਖਾ ਹੈ ਜੀ। ਉਹ ਲੈਟਰ ਬਾਥਰੂਮ ਦੀ ਜਗ੍ਹਾ ਹੋਰ ਹੈ ਜੀ।
ਉਹ ਤਾਂ ਬੇਕਾਰ ਹੀ ਹੈ ਜੀ।
ਹੋਰ ਯਾਰ ਹੈ ਨਹੀਂ ਉਹਦੇ ਵਿੱਚ।
ਕੋਈ ਨਹੀਂ, ਤਾਂ ਵਿਚਾਰੀ ਬਾਹਲੀ ਲੋੜਵੰਦ ਹੈ।
ਹੋਰ ਜ਼ਿਆਦਾ ਲੋੜਵੰਦ ਹੈ ਜੀ।
ਕੋਈ ਨਹੀਂ, ਕਰਦੇ, ਕੋਈ ਨਹੀਂ ਬੀਬੀ, ਕਰਾਉਣੇ ਤੁਹਾਡਾ ਹੈ, ਕਰਾ ਕੇ ਦੇਵਾਂਗੇ।
ਕੋਈ ਨਾ।
ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਕਰੋ, ਠੀਕ ਹੈ? ਇਹਨਾਂ ਬੱਚਿਆਂ ਨੂੰ ਪੜ੍ਹਾਓ ਨਾਲੇ, ਠੀਕ
ਬੇਟੇ,
ਕੋਈ ਨਾ
ਹੈ?
ਸਰਦਾਰ ਸਰਦਾਰ ਜੀ ਵੀ ਤੇਰੇ ਸਿਰ ਤੇ ਹੱਥ ਰੱਖਦੀ ਹੈ ਵੀ ਤੇਰਾ ਸਾਰਾ ਕੁਝ ਬਣੇਗਾ, ਠੀਕ ਹੈ?
ਜੀਜਾ।
ਕੋਈ ਨਹੀਂ, ਹਾਂ,
ਕੋਈ ਨਾ।
ਹਾਂ, ਤੈਨੂੰ ਬੈਠਣ ਦੀ ਜਗ੍ਹਾ ਜ਼ਰੂਰ ਬਣੇਗੀ ਤੇਰੀ।
ਕੋਈ ਨਹੀਂ, ਕਰਕੇ ਦੇਵਾਂਗੇ। ਇਹਦੀ ਇਹਦੀ ਤੁਹਾਨੂੰ ਛੇਤੀ ਬਣਾ ਦਾਂਗੇ, ਤੁਹਾਨੂੰ ਹਫਤੇ ਦਸ ਦਿਨਾਂ 'ਚ ਹੀ ਕਰਾ ਦਾਂਗੇ ਸਾਰਾ ਕੁਝ, ਠੀਕ ਹੈ?
ਹਾਂ ਜੀ, ਹਾਂ, ਛੇਤੀ ਲੋੜ ਹੈ ਜੀ। ਹਾਂ ਹਾਂ ਜੀ।
ਚੰਗਾ।
ਬਾਹਲਾ ਚ ਨਹੀਂ ਪਾਉਣ ਦਿੰਦੇ। ਤੇਰਾ ਨਾਂ ਕੀ ਹੈ ਪੁੱਤ? ਕੀ ਨਾਂ ਹੈ ਤੇਰਾ?
ਕਦੇ। ਜੋਤੀ।
ਜੋਤੀ। ਤੇ ਭਾਈ ਦਾ ਨਾਂ ਕੀ ਤੇਰੇ ਦਾ?
ਖੁਸ਼ਪ੍ਰੀਤ।
ਖੁਸ਼ਪ੍ਰੀਤ। ਅੱਛਾ, ਪੜ੍ਹਦੀ ਹੁੰਦੀ ਹੈ? ਪੜ੍ਹਿਆ ਕਰ, ਠੀਕ ਹੈ, ਚੰਗੀ ਤਰ੍ਹਾਂ। ਸ਼ਾਬਾਸ਼।